ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਮੇਰੇ ਭੈਣ ਭਰਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਮੇਰਾ ਚੈਨਲ ਸਬਸਕ੍ਰਾਈਬਰ ਕੀਤਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਅੱਜ ਮੈਂ ਤੁਹਾਨੂੰ ਇੱਕ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਬੇਨਤੀ ਕਰਨੀ ਸਾਰੇ ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਦੇਸ਼ ਵਿਦੇਸ਼ਾਂ ਦੇ ਵਿੱਚ ਵਸਦੀ ਸੰਗਤ ਨੂੰ, ਕਿ ਜਿਹੜਾ ਬਾਗੀ ਧੜਾ ਵਾ, ਪੰਜ ਮੈਂਬਰੀ ਕਮੇਟੀ ਜਿਨ੍ਹਾਂ ਨੇ ਵੱਖਰੀ ਆਪਣੀ ਭਰਤੀ ਕੀਤੀ ਆ, ਉਹਨਾਂ ਵੱਲੋਂ ਗਿਆਰਾਂ ਅਗਸਤ ਨੂੰ ਆਪਣਾ ਜਿਹੜਾ ਲੀਡਰ ਚੁਣਨਾ, ਆਪਣੇ ਦਲ ਦਾ ਪ੍ਰਧਾਨ ਚੁਣਨਾ। ਹੁਣ ਹਾਲੇ ਤੇ ਉਹਨਾਂ ਨੇ ਆਪਣੇ ਦਲ ਦਾ ਨਾਮ ਹੀ ਨਹੀਂ ਰੱਖਿਆ। ਤੇ ਇਹਨਾਂ ਦਾ ਜਿਹੜਾ ਇਹ ਉਹ ਲੋਕ ਨੇ ਜਿਨ੍ਹਾਂ ਨੇ ਅਕਾਲੀ ਦਲ ਦੇ ਵਿੱਚ ਸੱਤਾ ਦੇ ਵਿੱਚ ਆਨੰਦ ਮਾਣਿਆ, ਲੱਖਾਂ ਕਰੋੜਾਂ ਰੁਪਈਏ ਕਮਾਏ। ਇਹ ਅਕਿਰਤ ਘਣ ਲੋਕ ਨੇ, ਜਿਸ ਥਾਲੀ ਦੇ ਵਿੱਚ ਖਾਧਾ ਉਹਦੇ ਵਿੱਚ ਹੀ ਇਹਨਾਂ ਨੇ ਛੇਕ ਕੀਤਾ। ਤੇ ਮੈਂ ਪੰਜਾਬ ਦੀ ਜਨਤਾ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜੇ ਇਹ ਅਕਾਲੀ ਦਲ ਦੇ ਨਹੀਂ ਨਾ ਬਣੇ, ਸੱਤਾ ਭੋਗੀ ਆ, ਚਾਰ ਵਾਰੀ ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹੀ ਆ, ਮੰਤਰੀ ਰਹੀ ਆ, ਇਸੇ ਤਰ੍ਹਾਂ ਇਹਨਾਂ ਦੇ ਨਾਲ ਦੇ ਜਿੰਨੇ ਮੰਤਰੀ ਆ ਸਾਰੇ ਸੱਤਾ ਦੇ ਵਿੱਚ ਰਹੇ ਨੇ ਔਰ ਸੱਤਾ ਦਾ ਆਨੰਦ ਵੀ ਮਾਣਿਆ। ਇਹ ਉਹ ਅਕਿਰਤ ਘਣ ਬੰਦੇ ਨੇ ਕਿ ਅੱਜ ਬਾਦਲ ਸਾਹਿਬ ਦੇ ਵਰਖਲਾਫ, ਅਕਾਲੀ ਦਲ ਦੇ ਵਰਖਲਾਫ ਨਵਾਂ ਧੜਾ ਬਣਾ ਕੇ ਤੇ ਬਗਾਵਤ ਇਹਨਾਂ ਨੇ ਕੀਤੀ ਆ ਔਰ ਅਕਿਰਤ ਘਣ ਨੂੰ ਕੋਈ ਮੂੰਹ ਨਹੀਂ ਜੇ ਲਾਉਂਦਾ। ਔਰ ਮੈਂ ਪੰਜਾਬ ਦੀ ਜਨਤਾ ਨੂੰ ਦੁਬਾਰਾ ਬਾਰ-ਬਾਰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜੇ ਇਹ ਅਕਾਲੀ ਦਲ ਦੇ ਨਹੀਂ ਨਾ ਬਣੇ ਤੇ ਬਣਨਾ ਪੰਜਾਬ ਦੇ ਵਾਸੀਓ ਤੁਹਾਡਾ ਵੀ ਨਹੀਂ ਹੈ ਇਹਨਾਂ ਨੇ, ਇਹ ਤੁਹਾਡਾ ਵੀ ਨਹੀਂ ਕੋਈ ਸਵਾਰ ਸਕਦੇ, ਤੁਹਾਡੇ ਵੀ ਨਹੀਂ ਬਣਨਗੇ। ਮੈਂ ਪੰਜਾਬ ਦੀ ਜਨਤਾ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਵਿਰੋਧੀਆਂ ਨੂੰ ਸੁਪਨੇ ਵੇਖਣ ਦਾ ਹੱਕ ਹੈ। ਸਾਰੇ ਜਣੇ ਸੁਪਨੇ ਵੇਖਣ ਡੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜਿਹੜਾ ਮੁੱਖ ਮੰਤਰੀ ਬਣਾਂਗੇ। ਅੰਮ੍ਰਿਤਪਾਲ ਦੇ ਡੈਡੀ ਦਾ ਵੀ ਇੱਕ ਵਾਰੀ ਬਿਆਨ ਆਇਆ ਸੀ, ਸਰਦਾਰ ਤਰਸੇਮ ਸਿੰਘ ਦਾ, ਕਿ ਸਾਡਾ ਗੱਠਜੋੜ ਹੋ ਰਿਹਾ ਜੀ, ਅਸੀਂ ਬਣਾਂਗੇ। ਲੋਕੀ ਕਹਿੰਦਾ, ਕੋਈ ਕਹਿੰਦਾ ਇਹਨੇ ਬਣਨਾ ਮੁੱਖ ਮੰਤਰੀ, ਕੋਈ ਕਹਿੰਦਾ ਇਹਨੇ ਬਣਨਾ ਮੁੱਖ ਮੰਤਰੀ। ਉਹ ਤੁਸੀਂ ਸੁਪਨੇ ਸਾਰੇ ਵੇਖੋ, ਪਰ ਹਕੀਕਤ ਇਹ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਮੁੱਖ ਮੰਤਰੀ ਬਣਨਗੇ, ਕਿਉਂਕਿ ਹੁਣ ਹਵਾ ਅਕਾਲੀ ਦਲ ਦੇ ਹੱਕ ਦੇ ਵਿੱਚ ਆ। ਸਾਰਿਆਂ ਨੇ ਭੱਜ ਨੱਸ ਕੇ ਵੇਖ ਲਿਆ।
ਪੰਜਾਬ ਦੀ ਪਬਲਿਕ ਨੇ ਪਹਿਲੀ ਗਲਤੀ ਕੀਤੀ ਸੀ ਆਮ ਦੀ ਸਰਕਾਰ ਚੁਣ ਕੇ, ਤੇ ਹੁਣ ਰੋਂਦੇ ਨੇ। ਦੂਸਰੀ ਇਹਨਾਂ ਨੇ ਗਲਤੀ ਕੀਤੀ ਸੀ ਤਰਨ ਤਾਰਨ ਤੋਂ ਅੰਮ੍ਰਿਤਪਾਲ ਦੀ ਹਮਾਇਤ ਕਰਕੇ। ਹੁਣ ਅੰਮ੍ਰਿਤਪਾਲ ਦਾ ਵੀ ਕੋਈ ਏਡਾ ਵਕਾਰ ਹੈ ਨਹੀਂ ਗਾ, ਕੋਈ ਗੱਲਬਾਤ ਹੈ ਨਹੀਂ। ਲੋਕਾਂ ਨੂੰ ਪਤਾ ਲੱਗ ਗਿਆ ਕਿ ਬਾਹਰੋਂ ਮੋਟੀ ਫੰਡਿੰਗ ਆਉਂਦੀ ਰਹੀ ਆ। ਤੇ ਹੁਣ ਜੇ ਹੁਣ ਜੋ ਵੀ ਕੁਛ ਹੈ, ਪੰਜਾਬ ਦੇ ਹੱਕਾਂ ਦੀ ਰਾਖੀ ਜਿਹੜੀ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਵਿੱਚ। ਪੰਜਾਬ ਸੁਰੱਖਿਅਤ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਨਾ। ਔਰ ਮੈਂ ਬਾਦਲ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਅਕਾਲੀ ਲੀਡਰਸ਼ਿਪ ਨੂੰ, ਕਿ ਜਿਹੜੇ ਐਸਜੀਪੀਸੀ ਦੇ ਛੋਟੇ ਮੁਲਾਜ਼ਮ ਨੇ, ਉਹਨਾਂ ਦੀ ਆਵਾਜ਼ ਲੀਡਰਸ਼ਿਪ ਤੱਕ ਨਹੀਂ ਪਹੁੰਚਦੀ, ਉਹਨਾਂ ਦੇ ਤਨਖਾਹਾਂ ਬਹੁਤ ਘੱਟ ਨੇ, ਤੇ ਥੋੜ੍ਹਾ ਜਿਹਾ ਇਹਨਾਂ ਵੱਲ ਵੀ ਧਿਆਨ, ਗਰੀਬਾਂ ਵੱਲ ਵੀ ਮਾਰਿਆ ਜਾਵੇ, ਕਿਉਂਕਿ ਵੋਟਾਂ ਇਹਨਾਂ ਨੇ ਪਾਉਣੀਆਂ ਸਾਨੂੰ, ਗਰੀਬ ਬੰਦੇ ਨੇ ਵੋਟ ਪਾਉਣੀ ਹੈ। ਅਕਾਲੀ ਦਲ ਨੂੰ ਤਗੜੇ ਨੇ ਤੇ ਪਾਉਣੀ ਨਹੀਂ ਆ, ਤਗੜੇ ਨੇ ਤੇ ਘਰ ਵਿੱਚ ਹੀ ਰਹਿਣਾ। ਪਹਿਲਾਂ ਛੇ ਪਰਸੈਂਟ ਜਾਂ ਅੱਠ ਪਰਸੈਂਟ, ਦਸ ਦਸ ਪਰਸੈਂਟ ਤੱਕ ਵਾਧੇ ਲੱਗਦੇ ਰਹੇ ਨੇ, ਤੇ ਹੁਣ ਸਿਰਫ ਦੋ ਪਰਸੈਂਟ, ਤਿੰਨ ਪਰਸੈਂਟ ਤੋਂ ਅਗਾਂਹ ਵਾਧਾ ਨਹੀਂ ਵੱਧਦਾ। ਤੇ ਇਹਨਾਂ ਵੱਲ ਜਿਹੜੇ ਛੋਟੇ ਮੁਲਾਜ਼ਮਾਂ ਦੀ ਵੀ ਜਿਹੜੇ ਹੱਕ ਰਸੀ ਹੋਣੀ ਚਾਹੀਦੀ ਆ, ਤੇ ਜਿਹੜੀਆਂ ਤਰੱਕੀਆਂ ਨਿਯਮਾਂ ਅਨੁਸਾਰ ਬਣਦੀਆਂ ਜਿਨ੍ਹਾਂ ਦੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ, ਉਹਨਾਂ ਨੂੰ ਵੀ ਉਹ ਤਰੱਕੀਆਂ ਨਿਯਮਾਂ ਅਨੁਸਾਰ ਐਟੋਮੈਟਿਕ ਹੀ ਦੇ ਦੇਣੀਆਂ ਚਾਹੀਦੀਆਂ, ਪਰ ਐਸਾ ਹੋ ਨਹੀਂ ਰਿਹਾ। ਔਰ ਆਪਾਂ ਨੂੰ ਜੇ ਅਕਾਲੀ ਦਲ ਨੂੰ ਜਿਹੜੀ ਵੋਟ ਪਾਉਣੀ ਆ, ਇਹਨਾਂ ਲੋਕਾਂ ਨੇ ਪਾਉਣੀ ਆ, ਗਰੀਬ ਲੋਕਾਂ ਨੇ, ਤਗੜੇ ਲੋਕਾਂ ਨੇ, ਜਿਨ੍ਹਾਂ ਨੇ ਆਪਣੀਆਂ ਕੋਠੀਆਂ ਵਿੱਚ ਜਾ ਕੇ ਬਹਿ ਜਾਣਾ ਤੇ ਜਾਂ ਤਗੜੇ ਬੰਦੇ ਨੇ, ਉਹਨਾਂ ਤੇ ਕਿਸੇ ਨੇ ਨਹੀਂ ਮਿਹਨਤ ਨਹੀਂ ਕਰਨੀ। ਘਰ ਘਰ ਤੇ ਗਰੀਬ ਆਦਮੀ ਜਾ ਕੇ ਕੁੰਡਾ ਖੜਕਾਉਂਦਾ ਵਾ, ਇਸ਼ਤਿਹਾਰ ਲਾਉਂਦਾ, ਪੋਸਟਰ ਲਾਉਂਦਾ ਕਿ ਵੋਟਾਂ ਪਾਇਓ ਜੀ, ਅਕਾਲੀ ਦਲ ਦੀ ਸਰਕਾਰ ਬਣਾਇਓ। ਔਰ ਇੱਕ ਗੱਲ ਬਾਕੀ ਕਿ ਹਵਾ ਗਰੀਬ ਤਬਕਾ ਸਾਰਾ ਅਕਾਲੀ ਦਲ ਨੂੰ ਚਾਹੁੰਦਾ। ਔਰ ਜਿਸ ਹਿਸਾਬ ਨਾਲ ਸਾਡੇ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਨੇ ਮਿਹਨਤ ਕਰ ਰਹੇ ਚੌਵੀ ਘੰਟੇ, ਹਰ ਇੱਕ ਮਿੰਟ, ਜਦੋਂ ਮਰਜ਼ੀ ਉਹਨਾਂ ਨੂੰ ਫੋਨ ਕਰਕੇ ਵੇਖ ਲਓ, ਆਪਣੇ ਵਰਕਰਾਂ ਦੇ, ਆਪਣੇ ਹਲਕਿਆਂ ਦੀ, ਆਪਣੇ ਹਲਕੇ ਤੋਂ ਤੇ ਤੁਸੀਂ ਛੱਡੋ, ਦੂਸਰੇ ਹਲਕੇ ਦੇ ਲੋਕਾਂ ਦੇ ਵੀ ਕੰਮ ਕਰਦੇ। ਸਾਰਾ ਪੰਜਾਬ ਹੀ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਕੋਲ ਆਣ ਕੇ ਕੰਮ ਕਰਵਾਉਂਦਾ। ਔਰ ਇਹੋ ਜਿਹੇ ਮੰਤਰੀ ਹੋਣ ਔਰ ਲੋਕਾਂ ਦੀ ਸੇਵਾ ਵਿੱਚ ਤਤਪਰ ਹਾਜ਼ਰ ਹੋਣ, ਉਹ ਪਾਰਟੀ ਕਦੀ ਹਾਰ ਨਹੀਂ ਸਕਦੀ। ਇੱਕ ਹਵਾ ਸੀ ਲੋਕਾਂ ਦੀ ਕਿ ਲੋਕਾਂ ਨੇ ਬਦਲਾਅ ਦੇ ਚੱਕਰ ਦੇ ਵਿੱਚ ਆਮ ਪਾਰਟੀ ਨੂੰ ਅੱਗੇ ਲੈਣ ਦਾ, ਤੇ ਹੁਣ ਉਹੋ ਹੀ ਲੋਕ ਆਮ ਪਾਰਟੀ ਦੇ ਵਿਰੋਧਤਾ ਕਰਦੇ, ਪਿੰਡਾਂ ਵਿੱਚ ਇਸ਼ਤਿਹਾਰ ਲਾਏ ਨੇ, ਬੋਰਡ ਲਾਏ ਨੇ ਕਿ ਇੱਥੇ ਆਮ ਪਾਰਟੀ ਦਾ ਕੋਈ ਬੰਦਾ ਨਹੀਂ ਵੜ ਸਕਦਾ। ਤੇ ਹੁਣ ਜਿਹੜੀ ਹਵਾ ਵਾ ਅਕਾਲੀ ਦਲ ਦੀ, ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਭਰਾਓ, ਹੁਣ ਗਲਤੀ ਨਾ ਜੇ ਕਰਿਓ, ਕੋਈ ਕਿਸੇ ਹੋਰ ਪਾਰਟੀ ਦੀ ਸਰਕਾਰ ਨਹੀਂ ਜੇ ਬਣਨੀ।
ਸੁਪਨੇ ਸਿਰੇ ਵੇਖਣ ਦੇ ਆ, ਵੇਖਣ ਦਾ ਹੱਕ ਆ, ਵੇਖੀ ਜੋ, ਤਗੜੇ ਹੋ ਕੇ ਵੇਖੋ, ਡੇਢ ਸਾਲ ਦਾ ਸਮਾਂ ਵਾ, ਪਰ ਆਉਣੀ ਸਰਕਾਰ ਸੁਖਬੀਰ ਸਿੰਘ ਬਾਦਲ ਦੀ ਆ। ਤੇ ਇਸੇ ਕਰਕੇ ਆਪਾਂ ਸਾਰੇ ਇਕਜੁੱਟ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੀਏ ਔਰ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਦੇ ਰਹਿਨਮਾਈ ਦੇ ਹੇਠ ਕੰਮ ਕਰੀਏ ਤੇ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਈਏ। ਤਕੜੇ ਹੋ ਜੋ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਆਪਣੇ ਪੰਜਾਬ ਦੀ ਜਨਤਾ ਨੂੰ ਲਾਮਬੰਦ ਕਰਨਗੇ ਔਰ ਤਗੜੇ ਹੋ ਜੋ ਭਰਾਓ, ਸਰਕਾਰ ਅਕਾਲੀ ਦਲ ਦੀ ਬਣਨੀ ਆ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।